ਜੀਦਾ ਸਾਡੇ ਮਾਨਯੋਗ ਐਸਐਸਪੀ ਯੂਪੀ ਜਰੂ ਬੈਂਸ ਜੀ ਬਣੋਂ ਜਿਹੜੇ ਅੱਜ ਸਮਰਾਲਾ ਤੇ ਮਛੋੜਾ ਦੋਨੇ ਸ਼ਹਿਰਾਂ ਜਿਹੜਾ ਫਲੈਗ ਮਾਰਚ ਕੱਢ ਰਹੇ ਆ ਮਾੜੇ ਅਨਸਰਾਂ ਦੇ ਨਕੇਲ ਕੱਸਣ ਲਈ ਜਿਵੇਂ ਆ ਬਰੌਟ ਨੰਬਰ ਜਿਹੜੇ ਮੋਟਰਸਾਈਕਲ ਸਕੂਟਰ ਆ ਜਿਹੜਾ ਕੋ ਨਵਾਰਸ ਮਾਰਕੀਟ 'ਚ ਖੜਾ ਸ਼ਰਾਰਤੀ ਅਨਸਰ ਦੇ ਖਿਲਾਫ ਜਿਹੜਾ ਸੰਗੜਾ ਕੱਸਣ ਲਈ ਫਲੈਗ ਮਾਰਚ ਕੱਢ ਰਹੇ ਆ ਇੱਕ ਸਾਡੇ ਜਿਹੜੇ ਸ਼ਹਿਰ ਦੀ ਬਿਜਾਰ ਦੀ ਪ੍ਰੋਬਲਮ ਵੀ ਸੀ ਟ੍ਰੈਫਿਕ ਵਾਲੀ ਵੀ ਰੇਡੀਅਲ ਅੱਗੇ ਵਧਾਗਾ ਇਹ ਕੋਈ ਅਜੇ ਆਪਣਾ ਪੁਲਿਸ ਮਾਰਡਮੈਂਟ ਦੇ ਤੌਰ ਤੇ ਦੇਖ ਰਹੇ ਆ ਮੰਡੇ ਤੋਂ ਜਿਹੜਾ ਮਿਨਿਸਪਲ ਕਮੇਟੀ ਵਾਲਿਆਂ ਨਾਲ ਲੱਗਾ ਜਿਹੜੀ ਟਰੈਪ ਦੀ ਸਵੱਛਤਾ ਤੋਂ ਵੀੜਾ ਸ਼ਹਿਰ ਵਾਸੀ ਇਹ ਨੁਜਾਦ ਦਵਾਂਗੇ ਮੇਰੀ ਤੁਹਾਡੇ ਜਰੀਏ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਆਪਣੇ ਅੱਗੇ ਜਿਵੇਂ ਕੋਈ ਆ ਰੇੜੀਆਂ ਲਵਾ ਰਹੇ ਕੋ ਹੋਰ ਲਵਾ ਰਹੇ ਆ ਇਹ ਕੋਈ ਵੀ ਰੇੜੀ ਹੈ ਤਾਂ ਦੇ ਜਿਹੜੀ ਦੁਕਾਨ ਦੇ ਫੁੱਟਪਾਥ ਤੋਂ 5 ਫੁੱਟ ਦੇ ਅੰਦਰ ਅੰਦਰ ਹੋਊਗੀ ਉਹਦੇ ਬਾਹਰ ਨਹੀਂ ਹੋਊਗੀ ਜਿਹੜੀ ਪਾਰਕਿੰਗ ਦੀ ਜਗ੍ਹਾ ਹੈ ਦੋਨੇ ਪਾਸੇ ਛੱਡਦੇ ਉਹ ਬਿਲਕੁਲ ਸੇਫ ਰਹੂਗੀ ਦੇਖੋ ਫਿਰ ਵੀ ਲਗਾਊਗਾ ਕਾਸ ਦੁਕਾਨਦਾਰ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊ। ਜਿਹੜੇ ਚੱਲਦੇ ਟੈਂਪੂ ਨੇ ਆਂ ਸਬਜ਼ੀ ਵਗੈਰਾ ਵੇਚਦੇ ਨੇ ਉਹਨਾਂ ਦਾ ਬੜੀ ਪ੍ਰੋਬਲਮ ਆ ਜੀ। ਉਹ ਸਪੀਕਰ ਵੀ ਬੜੇ ਕੁਤੀ ਲਾ ਕੇ ਜਿਹੜੇ ਗੱਲ ਕਰਦੇ ਨੇ। ਨਹੀਂ ਨਹੀਂ ਬਿਲਕੁਲ ਮੇਰੇ ਨੋਟਸ 'ਚ ਆਇਆ। ਇੱਥੇ ਇਹ ਸ਼ਹਿਰ ਦੇ ਵਿੱਚ ਬਿਲਕੁਲ ਇਹ ਕਿਸੇ ਦਾ ਸਬਜ਼ੀ ਵੇਚਣੀ ਬਿਲਕੁਲ ਸਲੋ ਆਵਾਜ਼ ਜਿਹੜੀ ਇਹ ਰੱਖੂਗਾ। ਉਹ ਸਾਡੀ ਮੈਕਸੀਮ ਕੋਸ਼ਿਸ਼ ਹੋਊਗੀ ਵੀ ਜਿਹੜੀ ਮੇਨ ਰੋਡ ਹੈ ਇੱਥੇ ਟ੍ਰੈਫਿਕ ਦੀ ਪ੍ਰੋਬਲਮ ਆਂਦੀ ਆ। ਉੱਥੇ ਇਹ ਚੀਜ਼ਾਂ ਟੈਂਪੂ ਵਗੈਰਾ ਆ ਨਾ ਲੱਗਣ। ਨਾ ਹੀ ਲੱਗਣ ਦਾ ਮਤਲਬ Thank you.